ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਅਮਰੂਦ ਦੀ ਚਟਪਟੀ ਜਿਹੀ ਚਟਨੀ। ਚਟਨੀਆਂ ਤਾਂ ਤੁਸੀਂ ਬਹੁਤ ਤਰੀਕੇ ਨਾਲ ਬਣਾ ਕੇ ਖਾਧੀਆਂ ਹੋਣਗੀਆਂ, ਪਰ ਤੁਸੀਂ ਇਸ ਤਰੀਕੇ ਨਾਲ ਇੱਕ ਵਾਰ ਇਹ ਵਾਲੀ ਚਟਨੀ ਜ਼ਰੂਰ ਬਣਾ ਕੇ ਖਾਇਓ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੇ ਟਿਪਸ ਚੰਗੀ ਤਰ੍ਹਾਂ ਸਮਝ ਆ ਸਕਣ। ਚਟਨੀ ਦੀ ਰੈਸਪੀ ਸ਼ੁਰੂ ਕਰਦੇ ਹਾਂ। ਚਟਨੀ ਬਣਾਉਣ ਲਈ ਇੱਥੇ ਮੈਂ ਦੋ ਅਮਰੂਦ ਲਏ ਆ, ਛੋਟੇ ਸਾਈਜ਼ ਦੇ ਅਮਰੂਦ ਹੈ ਇਹ। ਜ਼ਿਆਦਾ ਜਿਹੜੇ ਅਮਰੂਦ ਹੈ ਪੱਕੇ ਵੀ ਨਾ ਹੋਣ, ਥੋੜ੍ਹੇ ਜਿਹੇ ਕੱਚੇ ਹੋਣ। ਕੱਚੇ ਅਮਰੂਦਾਂ ਦੀ ਚਟਨੀ ਜਿਹੜੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਆ। 1 ਇੰਚ ਅਦਰਕ ਦਾ ਟੁਕੜਾ ਲਿਆ ਮੈਂ ਇਸ ਤਰੀਕੇ ਦਾ, ਤੇ ਇਹਦੇ ਵਿੱਚ ਪਾਵਾਂਗੇ 4 ਤੋਂ 5 ਮੈਂ ਛੋਟੇ ਸਾਈਜ਼ ਦੀਆਂ ਹਰੀ ਮਿਰਚਾਂ ਲਈਆਂ, ਤੁਸੀਂ ਵੱਡੀਆਂ ਦੋ ਵੀ ਪਾ ਸਕਦੇ ਹੋ, ਆਪਣੇ ਟੇਸਟ ਦੇ ਅਕੋਰਡਿੰਗ ਹਰੀ ਮਿਰਚ ਪਾ ਸਕਦੇ ਹੋ। ਤੇ 1 ਕੱਪ ਅਸੀਂ ਹਰਾ ਧਨੀਆ ਲਿਆ ਆ, ਤੁਸੀਂ ਅੱਧਾ ਧਨੀਆ ਤੇ ਅੱਧਾ ਪੁਦੀਨਾ ਵੀ ਲੈ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਅਮਰੂਦਾਂ ਦੀ ਕਟਿੰਗ ਕਰਾਂਗੇ, ਉੱਪਰ ਵਾਲਾ ਪਾਰਟ ਕਟਿੰਗ ਕਰ ਲਾਂਗੇ ਇਹਨੂੰ। ਅਮਰੂਦਾਂ ਦੇ ਬੀਜ ਅਸੀਂ ਅਲੱਗ ਕਰ ਦਾਂਗੇ ਤੇ ਉੱਪਰ ਵਾਲਾ ਪਾਰਟ ਅਸੀਂ ਅਲੱਗ ਕਰ ਲਾਂਗੇ, ਕਿਉਂਕਿ ਬੀਜ ਹੈ ਜਿਹੜੇ ਉਹ ਚੰਗੀ ਤਰ੍ਹਾਂ ਪੀਸ ਨਹੀਂ ਹੁੰਦੇ ਹੈਗੇ ਮਿਕਸੀ ਵਿੱਚ ਨੂੰ, ਇਸ ਕਰਕੇ ਬੀਜਾਂ ਨੂੰ ਅਸੀਂ ਅਲੱਗ ਕੱਢ ਲਾਂਗੇ। ਇਹਨਾਂ ਨੂੰ ਅਸੀਂ ਚਟਨੀ ਵਿੱਚ ਯੂਜ਼ ਨਹੀਂ ਕਰਨਾ ਬਿਲਕੁਲ ਵੀ। ਇਸ ਤਰੀਕੇ ਨਾਲ ਸਾਰੇ ਅਮਰੂਦ ਅਸੀਂ ਸਾਫ਼ ਕਰਕੇ ਰੱਖ ਲਾਂਗੇ। ਇਹ ਚਟਨੀ ਬਹੁਤ ਜ਼ਿਆਦਾ ਹੈਲਦੀ ਵੀ ਹੁੰਦੀ ਹੈ ਤੇ ਬਹੁਤ ਟੇਸਟੀ ਵੀ ਬਣ ਕੇ ਤਿਆਰ ਹੁੰਦੀ ਹੈ। ਇਹਨੂੰ ਤੁਸੀਂ ਪੂਰੀ ਨਾਲ, ਪਰਾਂਠੇ ਨਾਲ ਸਰਵ ਕਰ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ 3 ਤੋਂ 4 ਦਿਨ ਲਈ ਇਹਨੂੰ ਸਟੋਰ ਕਰਕੇ ਵੀ ਤੁਸੀਂ ਰੱਖ ਸਕਦੇ ਹੋ, ਇਹ ਬਿਲਕੁਲ ਵੀ ਖਰਾਬ ਨਹੀਂ ਹੋਊਗੀ। ਫਰਿੱਜ ਵਿੱਚ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਮਿਕਸੀ ਦਾ ਜਾਰ ਲਵਾਂਗੇ ਤੇ ਅਮਰੂਦਾਂ ਨੂੰ ਕਟਿੰਗ ਕਰਕੇ ਇਹਦੇ ਵਿੱਚ ਪਾ ਲਵਾਂਗੇ ਸਾਰਿਆਂ ਨੂੰ। ਤੇ ਨਾਲ ਹੀ ਅਸੀਂ ਅਦਰਕ ਦਾ ਪੀਸ ਲਿਆ ਸੀ, ਇਹ ਵੀ ਇਹਦੇ ਵਿੱਚ ਐਡ ਕਰ ਦਾਂਗੇ। ਜੇ ਤੁਸੀਂ ਲਸਣ ਖਾਣਾ ਪਸੰਦ ਕਰਦੇ ਹੋ ਤਾਂ 2 ਕਲੀਆਂ ਇਹਦੇ ਵਿੱਚ ਲਸਣ ਦੀਆਂ ਵੀ ਐਡ ਕਰ ਸਕਦੇ ਹੋ, ਉਹਦੇ ਨਾਲ ਵੀ ਚਟਨੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਹੈਲਦੀ ਵੀ ਬਣਦੀ ਆ। ਮਿਰਚਾਂ ਨੂੰ ਵੀ ਅਸੀਂ ਇਹਦੇ ਵਿੱਚ ਐਡ ਕਰ ਦਾਂਗੇ ਤੇ ਨਾਲ ਹੀ ਅਸੀਂ ਜਿਹੜਾ ਧਨੀਆ ਲਿਆ ਸੀ ਉਹ ਵੀ ਐਡ ਕਰ ਦਾਂਗੇ। ਜੇ ਤੁਸੀਂ ਪੁਦੀਨਾ ਖਾਣਾ ਪਸੰਦ ਕਰਦੇ ਹੋ ਤਾਂ ਅੱਧਾ ਪੁਦੀਨਾ ਤੇ ਅੱਧਾ ਧਨੀਆ ਵੀ ਲੈ ਸਕਦੇ ਹੋ। ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਚਮਚ ਦਾ ਚੌਥਾ ਹਿੱਸਾ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ, ਥੋੜ੍ਹਾ ਜਿਹਾ ਪਾਵਾਂਗੇ ਧਨੀਆ ਪਾਊਡਰ, ਥੋੜ੍ਹੇ ਜਿਹੇ ਪਾਵਾਂਗੇ ਕਾਲੀ ਮਿਰਚ ਦਾ ਪਾਊਡਰ, ਅੱਧਾ ਚਮਚ ਪਾਵਾਂਗੇ ਕਾਲਾ ਨਮਕ ਤੇ ਅੱਧਾ ਚਮਚ ਚਿੱਟਾ ਨਮਕ ਪਾਵਾਂਗੇ ਇਹਦੇ ਵਿੱਚ। ਕਾਲਾ ਨਮਕ ਤੁਸੀਂ ਜ਼ਰੂਰ ਪਾਇਓ, ਇਹਦੇ ਨਾਲ ਚਟਨੀ ਦਾ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਤੇ ਇੱਕ ਨਿੰਬੂ ਦਾ ਰਸ ਲਿਆ ਸੀ, ਇਹਨੂੰ ਵੀ ਐਡ ਕਰ ਦਾਂਗੇ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ 3 ਤੋਂ 4 ਚਮਚ ਪਾਣੀ ਦੇ ਪਾਏ ਸੀਗੇ, ਉਹ ਮੇਰੀ ਵੀਡੀਓ ਸਕਿੱਪ ਹੋ ਗਈ ਸੀ। ਇਹਨੂੰ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਬਰੀਕ ਪੀਸ ਲਾਂਗੇ। ਸਾਡੀ ਚਟਨੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਦੇਖਣ ਨੂੰ ਜਿੰਨੀ ਵਧੀਆ ਲੱਗ ਰਹੀ ਹੈ, ਖਾਣ ਨੂੰ ਉਹ ਤੋਂ ਵੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਸੀਗੀ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।